ਲੈ ਵੀ ਸਾਧ ਸੰਗਤ, ਬਾਬਾ ਭਾਈ ਸੁਖਰਾਮ ਦੇ ਸਥਾਨ ਤੇ ਆ ਬਾਬਾ ਜਿਹੜੇ ਰਹਿੰਦੇ ਆ ਇੱਥੇ, ਤੇ ਉਮਰ ਇਹਦੀ 90 ਸਾਲ ਆ, ਪੂਰੇ 90 ਸਾਲ ਦਾ ਇਹ, ਤੇ ਗਜਾ ਵੀ ਕਰਦਾ ਹਲੇ। ਤੇ ਆ ਹੁਣ ਇਹਨਾਂ ਨੇ ਸਾਈਕਲ ਚਲਾਉਣਾ, 1.5 ਕਿਲੋਮੀਟਰ ਵਾਟ ਇਹਨਾਂ ਨੇ ਜਾਣਾ ਸਾਈਕਲ ਲੈ ਕੇ। ਤੇ ਲੈ ਵੀ ਗੁਰਮੇਲ, ਤੂੰ ਸਿੱਟੀ ਝੰਡੀ। ਇੱਕ, ਦੋ, ਤਿੰਨ, ਚੱਲ ਵੀ ਬਾਬਾ। ਹੁਣ 1.5 ਕਿਲੋਮੀਟਰ ਵਾਟ ਤੋਂ ਬਾਬਾ ਜੀ ਨੇ ਮੁੜਨਾ ਤੇ ਦੇਖਾਂਗੇ ਕਿੰਨੇ ਟਾਈਮ ਚ ਆਉਂਦਾ। ਤੇ ਦੇਖ ਲੈ, 90 ਸਾਲ ਦਾ ਬਾਬਾ ਇਹ ਅੱਜ ਪੂਰੇ ਮੁਕਾਬਲਿਆਂ 'ਚ ਫਿਰਦਾ ਵੀ, ਦੇਖ ਲਾ। ਹਾਂ, ਆਰਾਮ ਨਾਲ ਜਾਂਦਾ ਕਿ ਨਹੀਂ ਚੱਕੀ ਸਾਈਕਲ।
ਹਜੇ ਵਿਚਾਰੇ ਖੁਰਾਕ ਥੋੜੀ।
ਹਾਂ, ਸੁੱਖ ਨਾਲ ਖੁਰਾਕਾਂ ਖਰੂਕਾਂ ਵੀ ਆਮ ਆ, ਐ ਨਹੀਂ ਹੈ ਬਾਬਾ ਕਿਸੇ ਗੱਲੋਂ। ਉਹ ਜਾਂਦਾ। ਹਾਂ, ਉਧਰੋਂ ਮੁੜੂਗਾ ਇਹ। ਬਾਬੇ ਦੇ ਘਰੇ ਅੱਜ ਟੂਰਨਾਮੈਂਟ ਚੱਲ ਰਿਹਾ, ਇੱਥੇ ਟੂਰਨਾਮੈਂਟ ਤੇ ਮੁਕਾਬਲੇ ਹੋ ਰਹੇ ਅੱਜ ਸਾਈਕਲਾਂ ਦੇ। ਇਹ 90 ਸਾਲ ਦਾ ਬਾਬਾ ਕਹਿੰਦਾ ਮੈਂ ਤਾਂ ਆਪ ਭਾਗ ਲੈਣਾ। ਅਸੀਂ ਆਖਿਆ ਵੀ ਠੀਕ ਆ, ਆ ਜਾ।
ਤੇ ਮਗਰੋਂ ਕਿ ਸਾਖੀਆਂ ਸੁਣਾਵਾਂਗੇ ਪੁਰਾਣੀਆਂ।
ਹਾਂ, ਫਿਰ ਬਾਅਦ ਦੇ ਵਿੱਚ ਤੁਹਾਨੂੰ ਅੱਜ ਟੂਰਨਾਮੈਂਟ ਚੱਲਣਾ ਤੇ ਸਾਖੀਆਂ ਸੁਣਾਉਣੀਆਂ, ਅੱਜ ਮੁਕਾਬਲੇ ਸਾਖੀਆਂ ਦੇ ਵੀ ਆ। ਭਜਨ ਸਿੰਘ ਨੇ ਸੁਣਾਉਣੀ ਆ ਸਾਖੀ ਅੱਜ ਇੱਕ, ਉਹਦਾ ਵੀ ਮੁਕਾਬਲਾ। ਸਾਰੀ ਸੰਗਤ ਤੁਸੀਂ ਸੁਣਿਓ, ਸਾਖੀਆਂ ਵੀ ਸੁਣਿਓ, ਠੀਕ ਆ। ਇਹ ਸਿੱਧੂ ਬਾਈ ਚੈਨਲ ਆ ਮੇਰਾ, ਅਜੀਤ ਸਿੰਘ। ਸਬਸਕ੍ਰਾਈਬ ਵੀ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ, ਅੱਗੇ ਮੇਰੇ ਵੀਰ ਸ਼ੇਅਰ ਵੀ ਕਰ ਦਿਆ ਕਰੋ।
ਜਿਵੇਂ ਚੰਗਾ ਲੱਗੇ ਤੁਹਾਨੂੰ।
ਹਾਂ, ਤੁਹਾਨੂੰ ਵਧੀਆ ਵਧੀਆ ਚੀਜ਼ਾਂ ਇੱਥੇ ਦਿਖਾਵਾਂਗੇ ਰੋਜ਼, ਜਿਵੇਂ ਟੂਰਨਾਮੈਂਟ ਹੁੰਦਾ। ਹੁਣ ਕੱਲ੍ਹ ਬੰਦਾ ਇੱਕ ਸਾਗ ਤੋੜਦਾ ਫੜਿਆ ਸੀ ਇੱਥੋਂ, ਤੇ ਹਾਂ, ਉਹਨੂੰ ਵਾਹਵਾ ਸਜ਼ਾ ਦਿੱਤੀ ਬੰਦਿਆਂ ਨੇ। ਚਾਹੀਦਾ ਵੀ ਪੁੱਛ ਕੇ ਚੀਜ਼ ਤੋੜਨੀ ਕਿਸੇ ਦੇ ਖੇਤ ਚੋਂ। ਹਾਂ, ਐਂ ਵੀ ਨਹੀਂ ਕਰਨਾ ਚਾਹੀਦਾ ਵੀ ਬੰਦਾ, ਠੀਕ ਆ ਗੱਲ, ਅਗਲੇ ਦਾ ਪੂਰੀ ਮਿਹਨਤ ਕਰੀ ਹੁੰਦੀ ਯਾਰ। ਹਾਂ, ਤੇ ਤੁਹਾਨੂੰ ਨਵੀਆਂ ਨਵੀਆਂ ਟੈਕਨੀਕਾਂ ਵਾਲੀਆਂ ਗੱਲਾਂ ਸੁਣਾਇਆ ਕਰਾਂਗੇ, ਹਾਸੇ ਮਖੌਲ ਵਾਲੀਆਂ ਵੀ, ਟੂਰਨਾਮੈਂਟ ਵੀ, ਤੇ ਵਧੀਆ ਵਧੀਆ ਸਟੋਰੀਆਂ ਜਿਵੇਂ ਭਜਨ ਸਿੰਘ ਸੁਣਾਉਂਦਾ, ਕੋਈ ਹੋਰ ਬੰਦੇ ਨੂੰ ਵੀ ਕਿਸੇ ਨੂੰ ਆਉਂਦੀ ਆ, ਉਹ ਵੀ ਸੁਣਾ ਸਕਦਾ ਇਹਦੇ ਤੇ, ਕਿਉਂਕਿ ਧਾਰਮਿਕ ਹੋਵੇ ਵੀ ਕਿਸੇ ਦੇ ਇੱਕ ਤਾਂ ਔਟ ਨਾ ਹੋਵੇ ਬੰਦੇ ਦੇ, ਕਿਸੇ ਦੇ ਲਾਗ ਡਾਟ ਨਾ ਹੋਵੇ, ਵਧੀਆ ਗੱਲ ਹੋਵੇ ਜਿਹੜੀ ਢੁਕਦੀ ਹੋਵੇ ਬਸ। ਉਹ ਮੁੜਿਆ ਵੀ ਬਾਬਾ ਆਉਂਦਾ ਤੇਜ਼ੀ ਨਾਲ, ਲੈ ਸਾਹਮਣੇ, ਵਾਹ ਬਈ ਵਾਹ, ਆ ਗਿਆ, ਆ ਗਿਆ, ਮੁੜਿਆ ਆ। ਉਹ ਸਾਹਮਣੇ ਦੀਂਹਦਾ ਨਾ ਗੇਟ ਦੇ ਵਿੱਚ ਦੀ, ਵੱਡੇ ਗੇਟ ਤੇ ਆਉਂਦਾ, ਉਹ ਆਉਂਦਾ। ਮੰਨ ਗਏ ਵੀ ਮੰਨ ਗਏ ਮੱਲਾ।
ਬਹੁਤ ਸਪੀਡ ਨਾਲ।
ਪੂਰੀ ਕਿਲੋਮੀਟਰ ਵਾਟ ਇਹ ਦੇਖ ਲੈ, 3 ਕੁ ਮਿੰਟਾਂ 'ਚ ਹੀ ਕੱਢ ਦੇਣੀ ਆ। ਬਹੁਤ ਸਪੀਡ ਨਾਲ ਆਉਂਦਾ, ਦੇਖ ਤੂੰ ਲੈ। ਮੈਂ ਤਾਂ ਵੀ ਇਹ ਤਾਂ ਮੋਟਰਸਾਈਕਲ ਜਿੰਨੀ ਸਪੀਡ ਕਰੀ ਆਉਂਦਾ, ਇੰਨੀ ਸਪੀਡ ਆਉਂਦਾ ਦੱਬੀ, ਸਾਈਕਲ ਵੀ ਮਤਲਬ ਚੜ ਚੜ ਕਰਦਾ ਥੱਲਿਓਂ।
ਵਾਹ ਵੀ ਵਾਹ, ਵਾਹ ਬਾਬਾ, ਤੇਰੇ ਕਰਤੇ ਵੀ ਕਮਾਲ, ਵਾਕਿਆ ਹੀ ਜਿੱਤ ਗਿਆ ਤੂੰ, ਜਿੱਤ ਗਿਆ, ਜਿੱਤ ਗਿਆ। ਠੀਕ ਆ। ਕਿਉਂ ਵੀ ਭਜਨ ਸਿੰਘ, ਬਾਬਾ ਜਿੱਤ ਗਿਆ ਨਾ?
ਜਿੱਤ ਗਿਆ ਵੀ ਜਿੱਤ ਗਿਆ।
ਜਿੱਤ ਗਿਆ, ਜਿੱਤ ਗਿਆ, ਜਿੱਤ ਗਿਆ। ਹਾਂ, ਵੇਖ ਲਾ ਵੀ ਕਿਲੋਮੀਟਰ ਵਾਟ ਤੇ 4 ਮਿੰਟਾਂ 'ਚ ਕੱਢਿਆ ਆ ਬਾਬਾ। 1 ਕਿਲੋਮੀਟਰ ਵਾਟ ਲਾ ਲਾ ਸਾਹਿਬ ਯਾਰ, ਸਾਈਕਲ ਤੇ ਫਿਰ ਤਾਂ ਬਹੁਤ ਛੇਤੀ ਆ ਜਾਂਦਾ ਬੰਦਾ 1 ਕਿਲੋਮੀਟਰ ਨਾ। ਹਾਂ, ਆਹੋ, 10 ਮਿੰਟ ਦਾ ਤੁਰ ਕੇ ਬੰਦਾ 1 ਕਿਲੋਮੀਟਰ ਕੱਢ ਦਿੰਦਾ।
ਚੰਨਾ ਕੀ ਕਰਦਾ ਹੁਣ, ਕਿੱਧਰ ਗਿਆ?
ਚੰਨਾ ਉਹ ਆਪਦਾ ਉਧਰ ਕੰਮ ਕਰਦਾ ਕੋਈ। ਵਾਹ, ਬਾਬੇ ਨੇ ਕਰਤੀ ਕਮਾਲ, 90 ਸਾਲ ਦੀ ਉਮਰ ਆ ਪੂਰੀ ਬਾਬੇ ਦੀ। ਜਿਹੜਾ ਦੇਖ ਲਓ ਹਜੇ ਦੁੱਧ ਦੀ ਗਜਾ ਵੀ ਕਰਦਾ ਤੇ ਸਾਈਕਲ 1 ਕਿਲੋਮੀਟਰ ਵਾਟ ਭਜਾ ਕੇ ਲਿਆਇਆ ਏ, ਪੂਰੇ 4 ਮਿੰਟ ਦੇ ਵਿੱਚ ਵਿੱਚ ਆ ਗਿਆ ਬਾਬੇ ਦੀ ਜਗ੍ਹਾ ਤੇ।
ਨਸ਼ਾ ਨਹੀਂ ਕਰਦਾ।
ਕੋਈ ਨਸ਼ਾ ਨਹੀਂ, ਕੋਈ ਨਹੀਂ, ਬਸ ਖੁਰਾਕ ਆ ਬਾਈ, ਦੁੱਧ ਦੱਧ ਤੇ ਦਹੀਂ ਦੁਹੀਂ, ਲੱਸੀ ਲੁੱਸੀ ਆਮ ਆ, ਜਿੰਨੀ ਮਰਜ਼ੀ ਹੋਵੇ ਉਨੀ ਖਾ ਜਾਂਦਾ। ਛਕਣ ਦੇ ਵਿੱਚ ਵੀ, ਹਾਂ, ਰਾਸ਼ਨ ਛਕਣ ਦੇ ਵਿੱਚ ਵੀ ਇਹਨਾਂ ਦੀ ਨੰਬਰ ਆ ਇਹਦਾ 1। ਹਾਂ, ਇਸ ਵਕਤ ਇਹਦੀਆਂ 10 ਰੋਟੀਆਂ ਇੱਕ ਟਾਈਮ ਦੀਆਂ ਤੇ ਇੱਕ ਆਹ ਸਾਡੇ ਕੋਲ ਕਿਲੋ ਦਾ ਪਿਆ ਸਬਜ਼ੀ ਵਾਲਾ ਡੱਬਾ, 1 ਕਿਲੋ ਇਹਦੀ ਸਬਜ਼ੀ ਆ ਤੇ ਦਹੀਂ ਅੱਧਾ ਪੌਣਾ ਕਿਲੋ ਦਹੀਂ ਤੇ 2 ਕਿਲੋ ਛਕਦਾ ਦੁੱਧ ਤੇ 2-2.5 ਕਿਲੋ ਦੇ ਨੇੜੇ ਮਾਰਦਾ ਚਾਹ। ਤੇ ਇੰਨਾ ਰਾਸ਼ਨ ਆ ਬਾਬੇ ਦਾ ਤੇ ਐਵੇਂ ਨਹੀਂ ਬਾਈ 90 ਸਾਲ ਦੀ ਉਮਰ 'ਚ ਫਿਰ ਸਾਈਕਲ ਭਜਾਉਂਦਾ ਇਹ। ਅੱਜ ਕੱਲ੍ਹ ਤਾਂ ਇੱਕ ਰੋਟੀ ਨਹੀਂ ਲੰਘਦੀ। ਹਾਂ, ਤੇ ਲਾ ਲਓ ਹਿਸਾਬ ਵੀ 10 ਰੋਟੀਆਂ ਕਹਿਣੀਆਂ ਬਾਬੇ ਦੇ ਘਰੇ ਬੈਠੇ ਜੇ ਝੂਠ ਮਾਰ ਗਏ ਅਸੀਂ। ਇੰਨੀ ਖੁਰਾਕ ਆ ਬਾਬੇ ਦੀ। ਚਾਹੀਦਾ ਵੀ ਜਿਹੜੇ ਪਹਿਲੇ ਬਜ਼ੁਰਗ ਸੀ ਉਹਨਾਂ ਦੀਆਂ ਖੁਰਾਕਾਂ ਬਹੁਤ ਡਬਲ ਸੀ। ਅੱਜ ਦੇਖ ਲਓ ਪੂਰਾ ਪਿਆ ਤੇ 1.5 ਕੁਆਂਟਲ ਵਜਨ ਹੈ ਇਹਦਾ ਪੂਰਾ ਅੱਜ, ਜੋਖ ਕੇ ਦੇਖ ਲਿਓ ਭਲਾ ਜਦੋਂ ਮਰਜ਼ੀ।